Canada ਦੇ IRC ਮੰਤਰੀ ਮਾਰਕ ਮਿਲਰ ਨੇ ਐਲਾਨ ਕੀਤਾ ਹੈ ਕਿ ਕੌਮਾਂਤਰੀ ਵਿਦਿਆਰਥੀ ਹੁਣ ਬਾਰਡਰ ਤੇ ਪੋਸਟ ਗ੍ਰੈਜੂਏਸ਼ਨ Work Permit ਲਈ ਅਪਲਾਈ ਨਹੀਂ ਕਰ ਸਕਣਗੇ। ਇਸ ਨਾਲ ਫਲੈਗ ਪੋਲਿੰਗ ਵਿੱਚ ਵੱਡੀ ਗਿਰਾਵਟ ਆਵੇਗੀ। ਫਲੈਗ ਪੋਲਿੰਗ ਦਾ ਮਤਲਬ ਹੁੰਦਾ ਹੈ ਕਿ ਵਿਅਕਤੀ ਬਾਰਡਰ ਟੱਪ ਕੇ ਮੁੜ ਸਰਹੱਦ ਵਿੱਚ ਪ੍ਰਵੇਸ਼ ਕਰਕੇ ਵੀਜ਼ਾ ਅਪਲਾਈ ਕਰਦਾ ਹੈ। Canada ਸਰਕਾਰ ਦਾ ਤਰਕ ਹੈ ਕਿ ਹੁਣ Work Permit ਤੇ ਲਗਾਈ ਪਾਬੰਦੀ ਨਾਲ ਫਲੈਗ ਪੋਲਿੰਗ ਵਿੱਚ ਕਾਫੀ ਕਮੀ ਆਵੇਗੀ ਤੇ ਅਫਸਰ ਆਪਣਾ ਕੰਮ ਸੁਚੱਜੇ ਢੰਗ ਨਾਲ ਕਰ ਸਕਣਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ Canada ਦੇ ਵਿੱਚ ਹੈ ਜਿਹੜਾ Work Permit ਨਹੀਂ ਮਿਲੇਗਾ। ਇਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਪੰਜਾਬੀਆਂ ਨੂੰ ਖਾਸ ਕਰਕੇ ਵੱਡਾ ਝਟਕਾ ਲੱਗਿਆ, ਕਿਉਂਕਿ ਜ਼ਿਆਦਾਤਰ ਲੋਕ ਹੈ ਜਿਹੜੇ ਪੰਜਾਬੀ ਲੋਕ ਨੇ, ਉਹ Canada ਨੂੰ ਪਸੰਦ ਕਰਦੇ ਨੇ। Canada ਵਿੱਚ ਜਿਹੜੇ ਸਟੂਡੈਂਟ ਨੇ, ਪੰਜਾਬ ਦੇ ਸਟੂਡੈਂਟ ਨੇ, ਉਹ Canada ਵਿੱਚ ਮੂਵ ਹੋ ਕੇ ਉੱਥੇ PR ਲੈਣਾ ਚਾਹੁੰਦੇ ਨੇ, ਪੱਕੇ ਹੋਣਾ ਚਾਹੁੰਦੇ ਨੇ ਉੱਥੇ। ਉਹਨਾਂ ਨੂੰ ਖਾਸ ਕਰਕੇ ਜ਼ਿਆਦਾ ਵੱਡਾ ਝਟਕਾ ਲੱਗਾ ਹੈ, ਕਿਉਂਕਿ ਹੁਣ Canada ਸਰਕਾਰ ਨੇ Work Permit ਤੇ ਰੋਕ ਲਗਾ ਦਿੱਤੀ ਹੈ। Canada ਵਿੱਚ ਹੁਣ ਸਟੂਡੈਂਟ ਦੀਆਂ ਮੁਸੀਬਤਾਂ ਵੀ ਵੱਧ ਜਾਣਗੀਆਂ, ਕਿਉਂਕਿ ਖਾਸ ਕਰਕੇ ਪੰਜਾਬ ਦੇ ਜਿਹੜੇ ਨੌਜਵਾਨ ਨੇ, ਉਹ Canada ਦੇ ਵਿੱਚ ਸਟੱਡੀ ਬੇਸ ਤੇ ਜਾਂਦੇ ਨੇ ਤੇ ਉੱਥੇ ਜਾ ਕੇ 4-5 ਮਹੀਨੇ ਜਾਂ ਕੁਝ ਸਮੇਂ ਲਈ ਸਟੱਡੀ ਕਰਦੇ ਨੇ। ਉਸ ਤੋਂ ਬਾਅਦ ਉਹ ਆਪਣੇ ਕੰਮ ਤੇ ਲੱਗ ਜਾਂਦੇ ਨੇ ਤੇ ਉਸ ਤੋਂ ਬਾਅਦ ਉਹ ਕਾਫੀ 2-4 ਸਾਲ, 5 ਸਾਲ ਬਾਅਦ ਉਹ PR ਲਈ ਅਪਲਾਈ ਕਰ ਦਿੰਦੇ ਨੇ। ਪਰ ਹੁਣ ਅਜਿਹਾ ਨਹੀਂ ਹੋਵੇਗਾ। Canada ਸਰਕਾਰ ਨੇ Work Permit ਤੇ ਹੈ ਜਿਹੜੀ ਹੁਣ ਰੋਕ ਲਗਾ ਦਿੱਤੀ ਹੈ।